ਆਪਣੇ ਸਾਥੀਆਂ ਦੇ ਸਮੇਤ ਤਰਨਤਾਰਨ ਸਾਹਿਬ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹਨ ਔਰ ਮੈਂ ਬੇਨਤੀ ਕਰਾਂਗਾ ਗੋਸਲ ਸਾਹਿਬ ਤੇ ਮਾਵੀ ਸਾਹਿਬ ਨੂੰ ਕਿ ਬੁੱਕੇ ਦੇ ਕੇ ਉਹਨਾਂ ਦਾ ਸਨਮਾਨ ਕਰਨਗੇ।
ਇੱਕ ਮਿੰਟ, ਬਾਹਰ ਲੰਘ ਕੇ ਕਿੱਧਰ ਚਲੇ ਗਏ?
ਗੋਸਲ ਸਾਹਿਬ ਤੇ
ਅੱਛਾ, ਆਪ ਸਾਹਿਬ ਆ ਗਏ, ਆਪ ਸਾਹਿਬ ਆ ਗਏ, ਆਪ ਸਾਹਿਬ। ਰੁਕੋ, ਰੁਕੋ ਪਹਿਲਾਂ।
ਜ਼ੋਰਦਾਰ ਤਾਲੀਆਂ ਹੋ ਜਾਣ। ਸਾਡੇ ਮੁੱਖ ਮਹਿਮਾਨ ਡਾਕਟਰ ਦਰਸ਼ਨ ਸਿੰਘ ਆਸ਼ਟ ਜੀ, ਜਿਹੜੇ ਸ਼੍ਰੋਮਣੀ ਬਾਲ ਸਾਹਿਤਕਾਰ ਹਨ, ਉਹ ਵੀ ਸਾਡੇ ਦਰਮਿਆਨ ਪਹੁੰਚ ਗਏ ਹਨ। ਸੋ ਇੱਕ ਵਾਰੀ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਉਹਨਾਂ ਦਾ।
ਨਾਲ ਨਾਲ ਹੋਏ ਸਭ, ਨਾਲ ਹੋਏ, ਨਾਲ ਹੋਏ ਸਭ। ਬੁਆ ਸਾਹਿਬ ਨਾਲ ਹੋਏ, ਬੁਆ ਸਾਹਿਬ।
ਸੋ ਮੈਂ ਬੇਨਤੀ ਕਰਾਂਗਾ ਕ੍ਰਿਸ਼ਨ ਰਾਹੀ ਜੀ ਅਤੇ ਭੁਪਿੰਦਰ ਭਾਗੋ ਮਾਜਰੀਆ ਜੀ ਨੂੰ ਕਿ ਬੁੱਕੇ ਦੇ ਕੇ ਉਹਨਾਂ ਦਾ ਸਨਮਾਨ ਕਰਨ।
ਨਾ ਲਾ।
ਹੋ ਜਾਓ ਕੋਲ।
ਹਾਂਜੀ।
ਸੋ ਮੈਂ ਬੇਨਤੀ ਕਰਾਂਗਾ ਆਸ਼ ਸਾਹਿਬ ਨੂੰ ਕਿ ਉਹ ਪ੍ਰਧਾਨਗੀ ਮੰਡਲ ਦੇ ਵਿੱਚ ਆਪਣਾ ਸਥਾਨ ਗ੍ਰਹਿਣ ਕਰਨ। ਹੁਣ ਮੈਂ ਬੇਨਤੀ ਕਰਾਂਗਾ ਸ੍ਰੀ ਰਾਜ ਕੁਮਾਰ ਸਾਹੋਵਾਲੀਆ ਜੀ ਨੂੰ, ਜਿਹੜੇ ਕਿ ਬਹੁਤ ਹੀ ਵਧੀਆ ਸਾਹਿਤਕਾਰ ਹਨ ਅਤੇ ਬਹੁਤ ਹੀ ਵਧੀਆ ਸਟੇਜ ਸਕੱਤਰ ਹਨ ਔਰ ਅੱਜ ਜਿਹੜੀ ਪੁਸਤਕ ਰਿਲੀਜ਼ ਹੋਣੀ ਆ, ਉਹਦੇ ਉੱਤੇ ਪਰਚਾ ਵੀ ਪੜ੍ਹਨਗੇ। ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਉਹ ਸਟੇਜ ਦੇ ਉੱਤੇ ਆਉਣ ਅਤੇ ਪ੍ਰਧਾਨਗੀ ਮੰਡਲ 'ਚ ਆਪਣਾ ਸਥਾਨ ਗ੍ਰਹਿਣ ਕਰਨ। ਗੋਸਲ ਸਾਹਿਬ ਤੇ ਮਾਵੀ ਸਾਹਿਬ ਉਹਨਾਂ ਨੂੰ ਸਨਮਾਨਿਤ ਕਰਨਗੇ।
ਪੂਰੇ ਪ੍ਰਧਾਨਗੀ ਮੰਡਲ ਲਈ ਇੱਕ ਵਾਰੀ, ਕਿਉਂਕਿ ਪ੍ਰਧਾਨਗੀ ਮੰਡਲ ਪੂਰਾ ਹੋ ਚੁੱਕਿਆ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ। ਮੈਂ ਹੁਣ ਬੇਨਤੀ ਕਰਾਂਗਾ ਸਾਡੀ ਸਭਾ ਦੇ ਪ੍ਰਧਾਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਨੂੰ ਕਿ ਉਹ ਸਟੇਜ ਦੇ ਉੱਤੇ ਆਉਣ ਅਤੇ ਆਏ ਹੋਏ ਸੱਜਣਾਂ ਨੂੰ ਜੀ ਆਇਆਂ ਆਖਣ ਅਤੇ ਜਾਣ ਪਛਾਣ ਕਰਾਉਣ। ਗੋਸਲ ਸਾਹਿਬ।
ਧੰਨਵਾਦ ਬਾਈ ਚੌਧਰੀ ਸਾਹਿਬ। ਸਾਥੀਓ, ਅੱਜ ਅਸੀਂ ਫਿਰ ਇਕੱਠੇ ਹੋਏ ਹਾਂ, ਲੇਕਿਨ ਜੋ ਅੱਜ ਦਾ ਸਾਡਾ ਸਮਾਗਮ ਹੈ, ਇਹ ਥੋੜ੍ਹਾ ਜਿਹਾ ਵਿਲੱਖਣ ਟਾਈਪ ਦਾ ਹੈ। ਵਿਲੱਖਣ ਟਾਈਪ ਦਾ ਇਸ ਕਰਕੇ ਆ ਕਿ ਇੱਕ ਤਾਂ ਸਾਡੇ ਕੋਲ ਵੱਡੇ ਸਾਹਿਤਕਾਰ ਪਹੁੰਚੇ ਹੋਏ ਨੇ, ਜਿਹਨਾਂ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਦਰਸ਼ਨ ਸਿੰਘ ਆਸਟ, ਤੁਸੀਂ ਸਾਰੇ ਜਾਣਦੇ ਹੋ, ਹਾਂਜੀ, ਸ਼੍ਰੋਮਣੀ ਬਾਲ ਸਾਹਿਤਕਾਰ ਨੇ, ਬੜੇ ਵੱਡੇ ਅਹੁਦੇ ਤੇ ਬੜੇ ਬੜੇ ਇਨਾਮ ਆਪਣੇ ਇਹਨਾਂ ਨੂੰ ਇਨਾਮ ਚੁੱਕੇ ਨੇ, ਤੇ ਉਹ ਸਾਡੀ ਤੁੱਝ ਹੀ ਸਾਡੀ ਰਿਕੁਐਸਟ 'ਤੇ ਇੱਥੇ ਆ ਜਾਂਦੇ ਨੇ ਤੇ ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਸ ਸਾਹਿਬ, ਥੋੜ੍ਹਾ ਜਿਹਾ ਮੁਆਫੀ ਚਾਹੁੰਦੇ ਹਾਂ ਕਿਉਂਕਿ ਤੁਸੀਂ ਲੇਟ ਹੋ ਗਏ, ਪਰ ਅਸੀਂ ਲੇਟ ਨਹੀਂ ਹੋਏ ਸੀ, ਆਪਾਂ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਫਿਰ ਸਾਡਾ ਪ੍ਰੋਗਰਾਮ ਕਾਫੀ ਲੰਬਾ ਹੈ। ਉਹ ਲੰਬਾ ਪ੍ਰੋਗਰਾਮ ਕਰਕੇ ਜੇ ਅਸੀਂ ਲੇਟ ਕਰ ਦਿੱਤਾ ਨਹੀਂ, ਫਿਰ ਉਹ ਫਿਰ ਲਟਕ ਜਾਣਾ ਦਾ, ਇਸ ਕਰਕੇ ਥੋੜ੍ਹੀ ਜਿਹੀ ਅਸੀਂ ਮੁਆਫੀ ਮੰਗਦੇ ਹਾਂ। ਤੇ ਦੂਸਰੀ ਗੱਲ ਆ, ਅੱਜ ਦੇ ਹੀ ਸਾਡੇ ਜੋ ਪ੍ਰਧਾਨਗੀ ਕਰ ਰਹੇ ਨੇ ਬਲਬੀਰ ਸਿੰਘ ਢੋਲ, ਮੈਂ ਉਹਨਾਂ ਨੂੰ ਮਹਿਮਾਨ ਤਾਂ ਨਹੀਂ ਕਹੂੰਗਾ ਕਿਉਂਕਿ ਸਾਡੇ ਆਪਣੇ ਨੇ, ਉਹ ਸਾਡੇ ਆਪਣੇ ਮਿੱਤਰ ਵੀ ਨੇ, ਸਾਡੇ ਵਿੱਚੋਂ ਹੀ ਨੇ, ਤੇ ਨਾਲ ਹੀ ਜਦੋਂ ਵੀ ਅਸੀਂ ਉਹਨਾਂ ਨੂੰ ਕਦੇ ਰਿਕੁਐਸਟ ਕਰਦੇ ਹਾਂ ਤਾਂ ਉਹ ਸਾਡੀ ਰਿਕੁਐਸਟ ਨੂੰ ਕਦੇ ਨਾਮਨਜ਼ੂਰ ਨਹੀਂ ਕਰਦੇ ਤੇ ਹਰ ਵੇਲੇ ਆਉਂਦੇ ਨੇ। ਬਹੁਤ ਵਾਰ, ਕਈ ਵਾਰ ਤਾਂ ਅਸੀਂ ਉਹਨਾਂ ਨੂੰ ਜਾਣ ਕੇ ਨਹੀਂ ਬੁਲਾਈਦਾ ਵੀ ਵਾਰ-ਵਾਰ ਢੋਲ ਸਾਹਿਬ ਕੱਲ੍ਹ ਨੂੰ ਮੈਨੂੰ ਬੁਲਾਈ ਜਾਂਦੇ ਨੇ, ਤੇ ਲੇਕਿਨ ਉਹਨਾਂ ਬਿਨਾਂ ਸਾਡਾ ਮਨ ਵੀ ਨਹੀਂ ਲੱਗਦਾ, ਕਿਉਂਕਿ ਇੱਕ ਪਾਸੇ ਤੋਂ ਐਡਮਿਨਿਸਟ੍ਰੇਟਰ ਨੇ, PCS retired ਨੇ, ਜੱਜ ਰਹੇ ਨੇ, DPI Punjab ਰਹੇ ਨੇ, ਪਤਾ ਨਹੀਂ ਕਿੰਨੇ ਕਿੰਨੇ ਅਹੁਦੇ ਤੇ ਰਹੇ ਨੇ। ਤੇ ਜਿੱਥੇ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਅਸੀਂ ਉਹਨਾਂ ਨੂੰ ਇੱਕ ਵੱਡੇ ਅਫਸਰ ਕਰਕੇ ਜਾਂ DPI Punjab ਕਰਕੇ ਨਹੀਂ ਅਸੀਂ ਬੁਲਾਉਂਦੇ, ਅਸੀਂ ਤਾਂ ਆਪਣੇ ਮਿੱਤਰ ਕਰਕੇ ਬੁਲਾਉਂਦੇ ਹਾਂ। ਅਸੀਂ ਇਕੱਠੇ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਸਾਡਾ ਆਪਸ ਵਿੱਚ ਬਹੁਤ ਪ੍ਰੇਮ ਰਿਹਾ ਹੈ ਔਰ ਲੇਕਿਨ ਸਾਨੂੰ ਉਹਨਾਂ 'ਤੇ ਮਾਣ ਆ। ਦੂਜੀ ਗੱਲ ਇਹ ਆ, ਉਹ ਇੱਕ ਵੱਡੇ ਸਾਹਿਤਕਾਰ ਵੀ ਨੇ, ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਨੇ। ਜਿਹੜੀ ਕਿ ਕਿਤਾਬ ਉਹਨਾਂ ਨੇ ਜਿਹੜੀ ਆਪਣੇ ਪ੍ਰਕਾਸ਼ ਸਿੰਘ ਬਾਦਲ ਬਾਰੇ ਲਿਖੀ ਆ, ਬਹੁਤ ਹੀ ਪੜ੍ਹਨਯੋਗ ਕਿਤਾਬ ਆ। ਉਹ ਜ਼ਰੂਰ ਜੇ ਕਦੇ ਮਿਲੀ ਤਾਂ ਜ਼ਰੂਰ ਤੁਸੀਂ ਪੜ੍ਹਨੀ ਸਾਰਿਆਂ ਨੇ। ਇਸ ਦੇ ਨਾਲ ਹੀ ਅੱਜ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਰਿਕੁਐਸਟ 'ਤੇ ਉਹ ਇੱਥੇ ਪਹੁੰਚੇ ਨੇ।
ਤੀਸਰੇ ਸਾਡੇ ਪ੍ਰੇਮ ਵਿੱਜ ਜੀ ਸਾਡੇ ਵਿਸ਼ੇਸ਼ ਮਹਿਮਾਨ ਨੇ। ਇਹ ਪੱਤਰਕਾਰ ਵੀ ਨੇ, ਹਿੰਦੀ ਦੇ ਰਾਈਟਰ ਵੀ ਨੇ ਤੇ ਇਹ ਸਾਡੇ ਨਾਲ ਬਹੁਤ ਚੰਗੀ ਤਰ੍ਹਾਂ ਜੁੜੇ ਹੋਏ ਨੇ। ਹੁਣ ਸਾਡਾ ਕੋਈ ਵੀ ਸਮਾਗਮ ਅਸੀਂ ਕਰਦੇ ਹਾਂ, ਉਹ ਮੇਰੇ ਨਾਲ ਨਹੀਂ ਫੰਕਸ਼ਨ ਕਰਦੇ, ਮੈਂ ਉਹਨਾਂ ਨਾਲ ਨਹੀਂ ਕਰਦਾ। ਇਸ ਤਰ੍ਹਾਂ ਸਾਡਾ ਪਿਆਰ ਹੋ ਚੁੱਕਿਆ, ਕਿਉਂਕਿ ਸਾਨੂੰ ਵੀ ਇੱਕ ਲਾਲਚ ਹੁੰਦਾ ਹੈ। ਉਹ ਸਾਡੇ ਖਬਰਾਂ ਖੁਬਰਾਂ ਵੀ ਹਿੰਦੀ ਅਖਬਾਰਾਂ 'ਚ ਲਗਵਾ ਦਿੰਦੇ ਨੇ, ਇਹ ਵੀ ਸਾਨੂੰ ਲਾਲਚ ਹੁੰਦਾ ਥੋੜ੍ਹਾ ਜਿਹਾ, ਕਿਉਂਕਿ ਪੱਤਰਕਾਰ ਨੇ, ਸਾਡਾ ਕਾਫੀ ਕੰਮ ਹੱਲ ਹੋ ਜਾਂਦਾ ਹੈ। ਲੇਕਿਨ ਜੋ ਅੱਜ ਸਾਡਾ ਜਿਹੜਾ ਮੇਨ ਮਨੋਰਥ ਆ, ਮੈਂ ਇਸ ਚੀਜ਼ ਦੀ ਖੁਸ਼ੀ ਜ਼ਾਹਰ ਕਰਦਾ ਹਾਂ ਕਿ ਬਹੁਤ ਹੀ ਪਵਿੱਤਰ ਨਗਰੀ ਤੋਂ, ਤਰਨਤਾਰਨ ਸਾਹਿਬ ਤੋਂ ਸਾਡੇ ਕੋਲ ਬਹੁਤ ਹੀ ਸੂਝਵਾਨ ਲੋਕ ਜੋ ਸਾਹਿਤਕਾਰ ਵੀ ਨੇ, ਸਮਾਜ ਸੇਵੀ ਵੀ ਨੇ, ਔਰ ਉਹਨਾਂ ਦੀ ਅਗਵਾਈ ਭਗਤ ਜੀ ਕਰ ਰਹੇ ਨੇ ਤੇ ਉਹ ਸਾਡੇ ਵਿਚਕਾਰ ਪਹੁੰਚੇ ਨੇ ਤੇ ਅਸੀਂ ਉਹਨਾਂ ਦੇ ਇੱਕ ਇੱਕ ਕਦਮ ਉਹਨਾਂ ਦੀ ਸਲਾਮ ਕਰਦੇ ਹਾਂ। ਭਗਤ ਸਾਹਿਬ ਬਹੁਤ ਹੀ ਨੇਕ ਇਨਸਾਨ ਨੇ। ਜਿੱਥੇ ਵੱਡੇ ਸਾਹਿਤਕਾਰ ਨੇ, ਉਹ ਸਾਹਿਤਕਾਰਾਂ ਨੂੰ ਉਤਸ਼ਾਹਿਤ ਕਰਦੇ ਨੇ, ਸਾਹਿਤਕਾਰਾਂ ਨੂੰ ਉਤਸ਼ਾਹਿਤ ਕਰਦੇ ਨੇ। ਕਦੇ ਉਹਨਾਂ ਦਾ ਫੰਕਸ਼ਨ ਉਹ ਜਾ ਕੇ ਜਲੰਧਰ ਕਰਦੇ ਨੇ, ਕਦੇ ਬਠਿੰਡੇ ਜਾ ਕੇ ਕਰਦੇ ਨੇ, ਕਦੇ ਕਿਤੇ ਕਰਦੇ ਨੇ। ਅੱਜ ਉਹ ਸਾਡੇ ਕੋਲ ਵੀ ਆਏ ਨੇ ਤੇ ਫਿਰ ਸਾਨੂੰ ਅੱਜ ਉਹਨਾਂ 'ਤੇ ਮਾਣ ਆ। ਔਰ ਦੂਜੀ ਮੈਂ ਗੱਲ ਦੱਸਣੀ ਚਾਹੁੰਦਾ ਹਾਂ, ਇੱਕ ਤਾਂ ਉਹ ਗੁਰਸਿੱਖ ਨੇ, ਵੱਡੇ ਸਾਹਿਤਕਾਰ ਨੇ, ਧਾਰਮਿਕ ਵਿਸ਼ਿਆਂ ਦੇ ਬਹੁਤ ਜਾਣੂ ਨੇ, ਲੇਕਿਨ ਸਭ ਤੋਂ ਵੱਡੀ ਗੱਲ ਜੋ ਤੁਸੀਂ ਹੈਰਾਨ ਹੋਵੋਗੇ ਕਿ ਉਹ ਤਰਨ ਤਾਰਨ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਈਕਲ ਦੀ ਯਾਤਰਾ ਕਰਕੇ ਆਏ। ਦੇਖੋ ਕਿਤਨਾ ਵੱਡਾ ਉਪਰਾਲਾ ਇਹ, ਕਿਤਨਾ ਵੱਡਾ ਉਪਰਾਲਾ ਹੈ ਇਸ ਉਮਰ ਦੇ ਵਿੱਚ। ਔਰ ਨਾਲ ਹੀ ਵੱਡੀ ਗੱਲ, ਅਸੀਂ ਉਹਨੂੰ ਕਿਉਂ ਅੱਜ ਸਨਮਾਨਿਤ ਕਰ ਰਹੇ ਹਾਂ, ਉਹ ਤਰਨ ਤਾਰਨ ਤੋਂ ਲੈ ਕੇ ਸਾਈਕਲ ਪਰ ਵੀ ਕੰਨਿਆ ਕੁਮਾਰੀ ਤੱਕ ਜਿੱਥੇ ਗਏ ਨਾ, ਉਹ ਪੰਜਾਬੀ ਦਾ ਪ੍ਰਚਾਰ ਕਰਦੇ ਗਏ ਨੇ। ਪੰਜਾਬੀ ਦਾ ਪ੍ਰਚਾਰ ਉਹਨਾਂ ਨੇ ਪੂਰੇ ਹਿੰਦੁਸਤਾਨ 'ਚ ਕੀਤਾ ਹੈ ਆਪਣੇ ਸਾਈਕਲ ਦੇ ਉੱਤੇ। ਅਸੀਂ ਵੀ ਸੁਣ ਕੇ ਬੜੇ ਹੈਰਾਨ ਹੋਏ ਵੀ ਹਾਂ, ਇਤਨਾ ਲੰਬਾ ਸਫ਼ਰ ਸਾਈਕਲ ਪਰ ਕਰਨਾ ਕੋਈ ਜਿਹੜਾ ਦ੍ਰਿੜ ਇਨਸਾਨ, ਇਰਾਦੇ ਵਾਲਾ ਬੰਦਾ ਹੈ, ਉਹੀ ਕਰ ਸਕਦਾ ਹੈ। ਤੇ ਇਸ ਕਰਕੇ ਅੱਜ ਭਗਤ ਸਾਹਿਬ ਜੀ, ਤੁਸੀਂ ਸਾਡੇ ਚਰਨ ਪਏ ਨੇ ਤਾਂ ਸਾਨੂੰ ਬਹੁਤ ਹੀ ਮਾਣ ਤੁਹਾਡੇ ਤੇ, ਕਿਉਂਕਿ ਤੁਹਾਡੇ ਦਰਸ਼ਨ ਤਾਂ ਅਸੀਂ ਪਹਿਲਾਂ ਵੀ ਕਰਦੇ ਰਹੀਦਾ ਹੈ, ਲੇਕਿਨ ਅੱਜ ਤੁਸੀਂ ਸਾਡੇ ਘਰ ਆਏ ਹੋ, ਤੁਹਾਨੂੰ ਮੋਸਟ welcome. ਹਾਂਜੀ, ਨਾਲ ਅਸੀਂ ਤੁਹਾਨੂੰ ਅੱਜ ਸਨਮਾਨ ਕਰ ਰਹੇ ਹਾਂ ਮਾਣ ਪੰਜਾਬੀ ਦਾ ਅਵਾਰਡ ਦੇ ਨਾਲ। ਮਾਣ ਪੰਜਾਬੀ ਦਾ ਅਵਾਰਡ ਦੇ ਨਾਲ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਹੈ। ਔਰ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਆਏ ਨੇ ਸਾਡੇ ਲਈ, ਉਹ ਵੀ ਬਹੁਤ ਹੀ ਸਾਡੇ ਲਈ ਸਲਾਹੁਣਯੋਗ ਨੇ, ਕਿਉਂਕਿ ਐਡੀ ਦੂਰੋਂ ਚੱਲ ਕੇ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਬੜੀ ਮੁਸ਼ਕਿਲ ਆ। ਪਿੱਛੇ ਜਿਹੇ ਅਸੀਂ ਵੀ ਗਏ ਤੇ ਤਰਨ ਤਾਰਨ, ਅਸੀਂ ਬੜੀ ਮੁਸ਼ਕਿਲ ਪਹੁੰਚੇ ਤੇ, ਲੇਕਿਨ ਅੱਜ ਉਹ ਵੀ ਭਾਵੇਂ ਦੂਰ ਕਰਕੇ ਲੇਟ ਹੋ ਗਏ, ਕੋਈ ਮੌਸਮ ਖਰਾਬ ਹੋ ਗਿਆ, ਪਰ ਉਹ ਸਾਡੇ ਕੋਲ ਪਧਾਰ ਗਏ ਸਮੇਂ ਸਿਰ। ਤੇ ਭਗਤ ਜੀ, ਅਸੀਂ ਥੋੜ੍ਹਾ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਸੀ, ਸਾਡੇ ਢੋਲ ਸਾਹਿਬ ਆ ਗਏ ਤੇ ਇਹਨਾਂ ਦੀ ਰਹਿਨੁਮਾਈ 'ਤੇ ਅਸੀਂ ਪ੍ਰੋਗਰਾਮ ਸ਼ੁਰੂ ਕਰ ਦਿੱਤਾ, ਇਸ ਕਰਕੇ ਥੋੜ੍ਹੀ ਮਾਫੀ ਚਾਹੁੰਦੇ ਹਾਂ।
ਹਾਂਜੀ, ਤੇ ਬਾਕੀ ਤੁਹਾਡੇ ਅਸੀਂ ਥੋੜੇ ਜੋ ਸਾਥੀ ਨਾਲ ਆਏ ਨੇ, ਉਹਨਾਂ ਸਾਰਿਆਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ, ਉਹ ਸਾਰਿਆਂ ਨੂੰ ਅਸੀਂ ਸਨਮਾਨਿਤ ਕਰਾਂਗੇ ਕਿ ਸਾਡੇ ਲਈ ਇਹ ਇੱਕ ਬਹੁਤ ਬੜਾ ਸਾਡੇ ਲਈ ਅੱਜ ਉਹ ਦਿਹਾੜਾ ਹੈ ਕਿ ਸਾਡੇ ਨੂੰ ਤਰਨਤਾਰਨ ਦੀ ਧਰਤੀ ਤੋਂ ਬੰਦੇ ਚੱਲ ਕੇ ਸਾਡੇ ਚੰਡੀਗੜ੍ਹ ਆਏ ਨੇ ਔਰ ਸਾਨੂੰ ਦਾ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਨੂੰ ਤਾਂ ਬਹੁਤ ਇਸ ਚੀਜ਼ ਦੇ ਮਾਣ। ਇਸ ਕਰਕੇ ਅਸੀਂ ਜਿੰਨਾ ਕੁ ਸਾਡੇ ਕੋਲ ਹੋ ਸਕਿਆ ਅਸੀਂ ਸਾਰਿਆਂ ਦਾ ਹੀ ਸਨਮਾਨ ਕਰਾਂਗੇ। ਸਾਡੇ ਲਈ ਇੱਕ ਤੋਂ ਇੱਕ ਜਿਹੜਾ ਵਿਅਕਤੀ ਆ ਉਹ ਸਾਰੇ ਹੀ ਸਾਡੇ ਸਨਮਾਨਿਤ ਆ। ਅੱਜ ਦੇ ਸਾਡੇ ਪ੍ਰਧਾਨਗੀ ਮੰਡਲ 'ਚ ਸਾਹੂਵਾਲੀਆ ਜੀ ਬੈਠੇ ਨੇ, ਰਾਜ ਕੁਮਾਰ ਸਾਹੂਵਾਲੀਆ ਜੀ। ਇਹਨਾਂ ਨੇ ਅੱਜ ਪੁਸਤਕ ਦਾ ਪਰਚਾ ਪੜ੍ਹਨਾ ਹੈ, ਜੋ ਪੁਸਤਕ ਹੈ ਦੋ ਤੇਰੀਆਂ ਦੋ ਮੇਰੀਆਂ। ਬੜੀ ਕਾਵ ਪੁਸਤਕ ਆ, ਉਹਦਾ ਮੈਂ ਉਹਦੀ ਸੰਪਾਦਨਾ ਹੀ ਕੀਤੀ ਆ, ਲੇਕਿਨ ਉਹ 'ਚ 42 ਬੰਦੇ ਨੇ ਜਿਨ੍ਹਾਂ ਨੇ ਕਵਿਤਾਵਾਂ ਲਿਖੀਆਂ ਨੇ ਆਪਣੀਆਂ। ਔਰ ਮੈਨੂੰ ਖੁਸ਼ੀ ਆ ਕਿ ਇਹਦਾ ਨਾਮ ਮੈਂ ਹੀ ਚੁਣਿਆ, ਕਿ ਮੈਂ ਕਿਹਾ ਵੀ ਦੋ ਕਵਿਤਾਵਾਂ ਮੇਰੀਆਂ ਦੋ ਤੇਰੀਆਂ, ਦੋ ਮੇਰੀਆਂ ਦੋ ਤੇਰੀਆਂ, ਠੀਕ ਹੈ ਜੀ। ਤੇ ਇਸ ਕਰਕੇ ਅਸੀਂ ਨਾਂ ਵੀ ਉਹਦਾ ਇਹ ਚੁਣ ਕੇ ਰੱਖਿਆ ਹੈ। ਔਰ ਤਰਲੋਚਨ ਜੀ ਇੱਥੇ ਬੈਠੇ ਨੇ ਪਬਲਿਸ਼ਰ, ਇਹਦੇ ਪਬਲਿਸ਼ਰ ਬੈਠੇ ਨੇ, ਉਹ ਵੀ ਮੈਨੂੰ ਹੱਸਦੇ ਨੇ, ਕਹਿੰਦੇ ਯਾਰ ਨਾਂ ਬੜਾ ਵਧੀਆ ਰੱਖਿਆ। ਜਦੋਂ ਕਿਤਾਬ ਬਣੀ ਤਾਂ ਕਹਿੰਦੇ ਨਾਂ ਬੜਾ ਵਧੀਆ ਰੱਖਿਆ। ਭਾਈ ਕਿਤਾਬ ਵਧੀਆ ਤੇ ਤੁਸੀਂ ਨਾਂ ਵਧੀਆ ਤੇ ਤੁਸੀਂ ਕਿਤਾਬ ਵਧੀਆ ਬਣਾ ਰਹੇ ਹੋ। ਤੇ ਇਹਨਾਂ ਨੇ ਆਪਣਾ ਪੂਰਾ ਜ਼ੋਰ ਲਾ ਕੇ ਉਹ ਕਿਤਾਬ ਬਣਾਈ ਆ ਔਰ ਉਹਦੇ ਵਿੱਚ 42 ਸਾਡੇ ਜਿਹੜੇ ਸਾਹਿਤਕਾਰ ਨੇ ਉਹਨਾਂ ਦੀਆਂ ਦੋ ਦੋ ਰਚਨਾਵਾਂ ਨੇ। ਅੱਜ ਅਸੀਂ ਉਹ ਸਾਰਿਆਂ ਨੂੰ 42 ਦੇ 42 ਨੂੰ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਉਹਨਾਂ ਦੀਆਂ ਰਚਨਾਵਾਂ ਨੂੰ। ਤੇ ਇਸ ਕਰਕੇ ਮੈਂ ਆਜ ਸਾਹਿਬ ਮੈਂ ਥੋੜ੍ਹੀ ਮਾਫੀ ਮੰਗਦਾ ਕਿ ਪ੍ਰੋਗਰਾਮ ਸਾਡਾ ਲੰਬਾ ਹੋ ਜਾਏਗਾ, ਅਸੀਂ ਜਿੰਨੀ ਜਲਦੀ ਹੋਇਆ ਕਰਾਂਗੇ। ਦੂਜੀ ਗੱਲ ਇਹ ਆ ਕਿ ਸਾਹੂਵਾਲੀਆ ਜੀ ਜਿਹਨਾਂ ਨੇ ਅੱਜ ਪਰਚਾ ਪੜ੍ਹਨਾ ਇਸ ਕਿਤਾਬ ਦੇ ਉੱਪਰ, ਉਹਨਾਂ ਨੂੰ ਮੈਂ ਰਿਕੁਐਸਟ ਹੀ ਕਰਾਂਗਾ ਆਪਣਾ ਪਰਚਾ ਬਰੀਫ ਹੀ ਰੱਖਣਾ, ਕਿਉਂਕਿ ਜਿੰਨਾ ਮਰਜ਼ੀ ਬੋਲੀ ਜਾਵੇ, ਹਾਂਜੀ, ਅੰਤ ਨਹੀਂ ਹੁੰਦਾ ਹੈ। ਪਰ ਕਿਉਂਕਿ ਇਹ ਸਾਡੇ ਪੰਜਾਬ ਸੈਕਟਰੀਏਟ ਤੋਂ ਡਿਪਟੀ ਸੈਕਟਰੀ ਪੰਜਾਬ ਗਵਰਨਮੈਂਟ ਰਿਟਾਇਰ ਨੇ, ਬੜੇ ਉੱਚ ਕੋਟੀ ਦੇ ਅਫਸਰ ਰਹੇ ਨੇ, ਤੇ ਇਸ ਕਰਕੇ ਸਾਨੂੰ ਇਹਨਾਂ 'ਤੇ ਮਾਣ ਆ। ਜਦੋਂ ਵੀ ਅਸੀਂ ਇਹਨੂੰ ਕੋਈ ਕੰਮ ਕਹੀਦਾ ਹੈ ਤਾਂ ਇਹ ਭੱਜ ਕੇ ਖੁਸ਼ੀ ਦੇ ਨਾਲ ਇਹ ਸਾਡਾ ਕੰਮ ਕਰਦੇ ਨੇ। ਆਹ ਕਿਤਾਬ ਦਾ ਇਹਨਾਂ ਨੇ ਪਰਚਾ ਕਿੰਨੇ ਦਿਨ ਪੜ੍ਹ ਲਿਆ, ਮੈਨੂੰ ਕਹਿੰਦੇ ਮੈਂ ਪੜ੍ਹਾਇਆ, ਤੁਹਾਨੂੰ ਪੜ੍ਹ ਕੇ ਸੁਣਾ ਦਾਂ, ਮੈਂ ਤਾਂ ਉੱਥੇ ਹੀ ਸੁਣੂਗਾ, ਮੈਂ ਤਾਂ ਉੱਥੇ ਹੀ ਸੁਣੂਗਾ, ਤੁਸੀਂ ਬਣਾ ਲਓ ਨਾਲੇ, ਹੈ ਜੀ। ਤੇ ਇਸ ਕਰਕੇ ਇਤਨੇ ਬੁੱਧੀਜੀਵੀ ਲੋਕ ਅੱਜ ਸਾਡੇ ਵਿਚਕਾਰ ਬੈਠੇ ਨੇ, ਪੰਜਾਬ ਦੀਆਂ ਮਹਾਨ ਹਸਤੀਆਂ ਸਾਡੇ ਵਿਚਕਾਰ ਬੈਠੀਆਂ ਨੇ, ਤੇ ਇਸ ਕਰਕੇ ਮੈਨੂੰ ਮਾਣ ਆ। ਔਰ ਜੇ ਸਰ ਅਸੀਂ ਢੋਲ ਸਾਹਿਬ ਜੇ ਅਸੀਂ ਇੱਧਰ ਨਿਗਾਹ ਮਾਰੀਏ, ਇੱਕ ਤੋਂ ਇੱਕ ਸਾਡਾ ਸਾਹਿਤਕਾਰ ਉਹ ਬੈਠਾ ਹੈ ਜਿਨ੍ਹਾਂ ਨੇ ਕਿੰਨੀਆਂ ਕਿੰਨੀਆਂ ਕਿਤਾਬਾਂ ਲਿਖੀਆਂ ਨੇ। ਮਾਵੀ ਸਾਹਿਬ ਬੈਠੇ ਨੇ, ਆਏ ਗੱਡੂ ਸਾਹਿਬ ਬੈਠੇ ਨੇ। ਇਹ ਲੋਕ ਲਿਖਣ ਵਾਲੇ ਨਹੀਂ, ਕਲਮਾਂ ਵਾਲੇ ਨਹੀਂ, ਸਾਰੇ ਇਹ ਤਾਂ ਸੰਸਥਾਵਾਂ ਚਲਾਉਣ ਵਾਲੇ ਨੇ। ਇਹ ਸਾਰੇ ਲੋਕ ਸੰਸਥਾਵਾਂ ਚਲਾਉਣ ਵਾਲੇ ਨੇ। ਅਸੀਂ ਬਲਕਿ ਬੜੀ ਸੀਮਤ ਅਸੀਂ ਆਪਣੀ ਸਮਰੱਥਾ ਬਖਸ਼ੀ ਆ, ਕਿਉਂਕਿ ਅਸੀਂ ਚਾਹੁੰਦੇ ਕਿ ਬਹੁਤ ਜ਼ਿਆਦਾ ਇਕੱਠ ਨਾ ਹੋਵੇ, ਅਸੀਂ ਹਾਲ ਦੇ ਵਿੱਚ ਹੀ ਸੀਮਤ ਰੱਖਣਾ ਚਾਹੁੰਦੇ ਸੀ। ਤੇ ਇਸ ਕਰਕੇ ਅਸੀਂ 94 ਬੰਦੇ ਸਾਡੇ ਕੋਲ ਆਏ ਨੇ ਜੋ ਅੱਜ ਅਸੀਂ ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਕਾਈ ਦੌਰੇ ਬੈਠੇ ਨੇ, ਉਹ ਵੀ ਸੰਸਥਾ ਚਲਾ ਰਹੇ ਨੇ। ਕਈ ਕਈ ਸੰਸਥਾ ਦੇ ਪ੍ਰਧਾਨ, ਸੈਕਟਰੀ ਸਾਡੇ ਕੋਲ ਇੱਥੇ ਬੈਠੇ ਨੇ। ਰਾਹੀ ਸਾਹਿਬ ਬੈਠੇ ਨੇ, ਜਨਰਲ ਸੈਕਟਰੀ ਨੇ, ਹਾਂਜੀ, ਮਾਵੀ ਸਾਹਿਬ ਬੈਠੇ ਨੇ, ਹਾਂਜੀ। ਬਹੁਤ ਬਹੁਤ ਸੰਸਥਾ ਦੇ ਸਾਡੇ ਕੋਲ ਪ੍ਰਧਾਨ, ਮੀਤ ਪ੍ਰਧਾਨ ਜਾਂ ਦੂਜੇ ਉਹਦੇ ਅਹੁਦੇਦਾਰ ਸਾਡੇ ਕੋਲ ਬੈਠੇ ਨੇ। ਮਤਲਬ ਕਹਿਣ ਦਾ ਮੇਰਾ ਭਾਵ ਆ ਕਿ ਅੱਜ ਦਾ ਇਹ ਸਾਡਾ ਥੋੜ੍ਹਾ ਜਿਹਾ ਉਪਰਾਲਾ ਹੈ, ਥੋੜ੍ਹਾ ਜਿਹਾ ਉਪਰਾਲਾ ਹੈ, ਲੇਕਿਨ ਇਹ ਬੁੱਧੀਜੀਵੀਆਂ ਦਾ ਇੱਕ ਵੱਡਾ ਇਕੱਠ ਹੈ। ਇਹ ਬੁੱਧੀਜੀਵੀਆਂ ਦਾ ਇੱਕ ਤਰ੍ਹਾਂ ਦਾ ਵੱਡਾ ਇਕੱਠ ਹੈ। ਤੇ ਮੈਂ ਨਾ ਜ਼ਿਆਦਾ ਬੋਲਦਾ ਹੋਇਆ, ਮੈਂ ਇੱਕ ਵਾਰ ਪਹਿਲਾਂ ਤਾਂ ਜਿਹੜੇ ਜਿਵੇਂ ਸਾਡੇ ਸਾਹਿਤਕਾਰ ਜਿਨ੍ਹਾਂ ਦੀਆਂ ਕਵਿਤਾਵਾਂ ਨੇ, ਲੇਕਿਨ ਉਹਨਾਂ 'ਚ ਬਹੁਤ ਬੰਦੇ ਘੱਟ ਆਏ ਨੇ। ਮੈਂ ਦੇਖਦਾ ਹਾਂ ਜਿਨ੍ਹਾਂ ਦੀਆਂ ਕਵਿਤਾਵਾਂ ਹੈ, ਉਹਨਾਂ ਨੇ ਬਾਹਰੋਂ ਆਉਣਾ ਤਾ, ਕਿਸੇ ਨੇ ਬਠਿੰਡੇ ਤੋਂ ਆਉਣਾ ਤਾ, ਕਿਸੇ ਜਲੰਧਰ ਤੋਂ ਆਉਣਾ ਤਾ, ਕਿਸੇ ਨੇ ਅੰਮ੍ਰਿਤਸਰ ਤੋਂ ਆਉਣਾ ਤਾ, ਉਹ ਬੰਦੇ ਬਹੁਤ ਘੱਟ ਆਏ ਨੇ। ਖੈਰ ਸਵੇਰੇ ਮੌਸਮ ਖਰਾਬ ਹੋ ਗਿਆ, ਇਸ ਕਰਕੇ ਉਹ ਛੁੱਟੀ ਮਾਰ ਗਏ, ਪਰ ਉਹਨਾਂ ਦੇ ਅਸੀਂ ਇਨਾਮ ਰੱਖੇ ਹੋਏ ਨੇ, ਲੇਕਿਨ ਜਿਹੜੇ ਹਾਜ਼ਰ ਨੇ ਉਹਨੂੰ ਅਸੀਂ ਜ਼ਰੂਰ ਅੱਜ ਸਨਮਾਨਿਤ ਕਰਾਂਗੇ। ਨਾਲ ਹੀ ਅਸੀਂ ਜੋ ਸਾਡੀ ਪਬਲਿਸ਼ਰ ਨੇ ਤਰਲੋਚਨ ਜੀ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਕੁਝ ਅਸੀਂ ਆਪਣੀ ਸੰਸਥਾ ਦੇ ਜੋ ਸਾਡੇ ਵਰਕਰ ਨੇ, ਸਾਡੇ ਕੰਮ ਕਰਦੇ ਨੇ, ਹਰ ਸਮੇਂ ਮੇਰਾ ਸਾਥ ਦਿੰਦੇ ਨੇ, ਹਰ ਸਮੇਂ ਉਹ ਅੱਗੇ ਆ ਕੇ ਮੌਕਾ ਸਾਂਭਦੇ ਨੇ, ਤੁਹਾਡਾ ਸਤਿਕਾਰ ਕਰਦੇ ਨੇ, ਤੇ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ। ਤੇ ਇਸ ਕਰਕੇ ਨਾਲ ਹੀ ਜਿਹੜੇ ਸਾਡੇ ਕੋਲ ਮੇਨ ਸਾਡਾ ਜਿਹੜਾ ਹੈ, ਉਹ ਅਸੀਂ ਅੱਜ ਭਗਤ ਸਾਹਿਬ ਨੂੰ ਅਸੀਂ ਮਾਣ ਪੰਜਾਬੀ ਦਾ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਹੈ। ਸਨਮਾਨਿਤ ਅਸੀਂ ਉਹਨਾਂ ਨੇ ਕਰਨਾ, ਅਸੀਂ ਆਪ ਸਨਮਾਨਿਤ ਹੋਣਾ ਹੈ। ਕਿਤੇ ਬੜੀ ਸ਼ਖਸੀਅਤ ਨੂੰ ਸਨਮਾਨਿਤ ਕਰਨ ਨਾਲ ਅਸੀਂ ਆਪ ਸਨਮਾਨਿਤ ਹੋਵਾਂਗੇ, ਔਰ ਨਾਲ ਹੀ ਉਹਨਾਂ ਦੇ ਨਾਲ ਜੋ ਸਾਥੀ ਆਏ ਨੇ ਦੂਰੋਂ, ਉਹਨਾਂ ਨੂੰ ਵੀ ਅਸੀਂ ਸਨਮਾਨ ਕਰਾਂਗੇ। ਕਿ ਥੋੜ੍ਹਾ ਜਿਹਾ ਪ੍ਰੋਗਰਾਮ ਲੰਬਾ ਹੋ ਜਾਏਗਾ, ਪਲੀਜ਼, ਬਾਅਦ ਖਾਣਾ ਵੀ ਇੱਥੇ ਹੀ ਹੋਏਗਾ ਤੇ ਖਾਣਾ ਖਾ ਕੇ ਜਾਣਾ, ਕੋਈ ਜਲਦੀ ਨਹੀਂ ਕਰਨੀ ਹੈ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਹੀ, ਪ੍ਰਧਾਨਗੀ ਮੰਡਲ ਦਾ ਵੀ, ਤੇ ਇੱਧਰ ਆਏ ਦੂਰੋਂ ਆਏ ਸਾਰੇ ਸਾਹਿਤਕਾਰਾਂ ਦਾ, ਔਰ ਸਾਰਿਆਂ ਦੀ, ਜਿਹਨਾਂ ਦੇ ਖਾਸ ਕਰਕੇ ਜੋ ਸਾਡੇ ਰਾਈਟਰ ਨੇ ਇਸ ਪੁਸਤਕ ਦੇ ਵਿੱਚ, ਉਹ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਗੋਸਲ ਸਾਹਿਬ ਜੀ ਦਾ। ਸੋ ਗੋਸਲ ਸਾਹਿਬ ਜੀ ਦੀ ਜਿਹੜੀ ਆਪਾਂ ਪੁਸਤਕ ਹੁਣ ਲੋਕ ਅਰਪਣ ਕਰਨ ਜਾ ਰਹੇ ਹਾਂ, 115ਵੀਂ ਕਿਤਾਬ ਹੈ, ਇਸ ਕਰਕੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ। ਸੋ ਮੈਂ